ਸਸਗਲ ਜੀ ਮੈਂ ਕੁਲਦੀਪ ਸਿੰਘ ਧਾਲੀਵਾਲ ਕੈਬਨਟ ਮੰਤਰੀ ਪੰਜਾਬ ਤੁਹਾਡਾ ਆਪਣਾ ਹੁਣੇ ਮੈਂ ਇਹ ਨਾਲੇ ਹਲਕੇ ਦੇ ਵਿੱਚ ਐਸੇਲੇ ਆਪਣੇ ਲੋਕਾਂ ਦੇ ਵਿੱਚ ਸੀਗਾ ਤੇ ਅਮਦਾਸ ਸੇਧੀਆਂ ਦੇ ਵਿੱਚ ਸੀਗਾ ਹੁਣੇ ਮੈਂ ਮੈਸੇਜ ਦੇਖਿਆ ਪਾਰਟੀ ਦਾ ਮੈਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਦੇਣਾ ਐਲਾਨਿਆ ਮੈਂ ਆਪਣੇ ਕੌਮੀ ਕਦਮਿੰਦਰ ਦਵਿੰਦ ਕੇਜੀਵਾਲ ਜੀ ਦਾ ਔਰ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਆਸਭਾ ਮੈਂਬਰ ਡਾਕਟਰ ਸੰਦੀਪ ਪਾਟਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਸਧਾਰਨ ਆਮ ਕਿਸਾਨ ਦੇ ਪੁੱਤ ਨੂੰ ਟਿਕਟ ਦਿੱਤੀ ਹੈ ਮੈਨੂੰ ਇਸ ਗੱਲ ਦਾ ਵੀ ਫਕਰ ਹੋਊਗਾ ਪਾਰਟੀ ਤੇ ਮੈਨੂੰ ਮਾਣ ਮਹਿਸੂਸ ਹੋਊਗਾ ਆਪਣੀ ਪਾਰਟੀ ਤੇ ਮਾਨ ਸਾਹਿਬ ਤੇ ਕੇਵਰੀ ਸਾਹਿਬ ਤੇ ਔਰ ਸੰਦੀਪ ਪਾਟਕ ਜੀ ਤੇ ਕਿ ਮੈਂ ਕਦੀ ਵੀ ਪਾਰਟੀ ਕੋਲ ਨਾ ਕੋਈ ਅਹੁਦਾ ਮੰਗਣ ਜਾਣਾ ਨਾ ਮੈਂ ਕਦੀ ਪਾਰਟੀ ਕੋਲ ਕੋਈ ਟਿਕਟ ਮੰਗਦਾ ਪਾਰਟੀ ਹਮੇਸ਼ਾ ਹੀ ਮੈਨੂੰ ਮਾਨ ਬਖਸ਼ਦੀ ਆ ਤੇ ਮੈਂ ਹਮੇਸ਼ਾ ਹੀ ਪਾਰਟੀ ਦਿਆਂ ਆਸਾਂ ਤੇ ਜਿਹੜਾ ਖੜਾ ਉੱਤਣ ਦੀ ਕੋਸ਼ਿਸ਼ ਕਰਦਾ ਮੈਨੂੰ ਮੈਂ ਥੋੜੇ ਹੀ ਬਾਬਾ ਬੁੱਢਾ ਸਾਹਿਬ ਜੀ ਕੋ ਅਸ਼ੀਰਵਾਦ ਲੈ ਕੇ ਆਇਆ ਲਾਜ਼ਮੀ ਹੀ ਮੈਂ ਪਾਰਟੀ ਦਾ ਸਿਰ ਉੱਚਾ ਕਰੂੰਗਾ ਔਰ ਇਹ ਲੋਕ ਸਭਾ ਦੀ ਸੀਟ ਜਿੱਤ ਕੇ ਮੈਂ ਆਪਣੇ ਤਿੰਨਾਂ ਆਗੂਆਂ ਅਰਵਿੰਦ ਕੇਰਿਵਾਲ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਤੇ ਡਾਕਟਰ ਸੰਦੀਪ ਪਾਠਕ ਜੀ ਦੀ ਛੋਲੀ ਦੇ ਵਿੱਚ ਪਾਉਂਗਾ ਮੈਂ ਅਮਰਸਰੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਓ ਅਮਰਸਰ ਦੇ ਪੁੱਤ ਤਰਤੀਗੁਰ ਆਮਦਾਸ ਦੀ ਨਗਰੀ ਜਿਹੜੀ ਆ ਇਹ ਸਮਗਰੀ ਦਾ ਝੰਡਾ ਬਲੰਦ ਕਰਨਾ ਦੁਨੀਆ ਦੇ ਵਿੱਚ ਪੂਰੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਪੰਜਾਬ ਦੇ ਪੰਜਾਬ ਦੀ ਅਤੇ ਅੰਮ੍ਰਿਤਸਰ ਦੀ ਇੱਕ ਆਵਾਜ਼ ਜਿਹੜੀ ਆ ਉਹ ਲੋਕ ਸਭਾ ਦੇ ਵਿੱਚ ਠਾਹੂੰਗਾ ਪੰਜਾਬ ਦੇ ਮੁੱਦਿਆਂ ਨੂੰ ਅੰਮ੍ਰਿਤਸਰ ਦੀ ਇਸ ਪੁੱਤ ਨਗਰੀ ਨੂੰ ਜਿਹੜੀਆਂ ਸਮੱਸਿਆਵਾਂ ਇਹ ਦੂਰ ਕਰਨ ਦੇ ਵਿੱਚ ਮੈਂ ਇੱਕ ਵੱਡਾ ਸੰਘਰਸ਼ ਦਿੱਲੀ ਦੀ ਲੋਕ ਸਭਾ ਦੇ ਵਿੱਚ ਕਰੂੰਗਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਤ ਸ੍ਰੀ ਅਕਾਲ ਜੀ ਮੈਂ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਪੰਜਾਬ ਤੁਹਾਡਾ ਆਪਣਾ ਹੁਣੇ ਮੈਂ ਇਹ ਨਾਲੇ ਹਲਕੇ ਦੇ ਵਿੱਚ ਐਸ ਵੇਲੇ ਆਪਣੇ ਲੋਕਾਂ ਦੇ ਵਿੱਚ ਸੀਗਾ ਦਮਦਸ ਏਰੀਆ ਦੇ ਵਿੱਚ ਸੀਗਾ ਹੁਣੇ ਮੈਂ ਮੈਸੇਜ ਦੇਖਿਆ ਪਾਰਟੀ ਦਾ ਮੈਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਜਿਹੜਾ ਐਲਾਨਿਆ ਮੈਂ ਆਪਣੇ ਕੌਮੀ ਕਨਵੀਨਰ ਰਵਿੰਦ ਕੇਜੀਵਾਲ ਜੀ ਦਾ ਔਰ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਆਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਸਧਾਰਨ ਆਮ ਕਿਸਾਨ ਦੇ ਪੁੱਤ ਨੂੰ ਟਿਕਟ ਦਿੱਤੀ ਹੈ ਮੈਨੂੰ ਇਸ ਗੱਲ ਦਾ ਵੀ ਫਕਰ ਹੋਊਗਾ ਪਾਰਟੀ ਤੇ ਮੈਨੂੰ ਮਾਣ ਮਹਿਸੂਸ ਹੋਊਗਾ ਆਪਣੀ ਪਾਰਟੀ ਤੇ ਮਾਨ ਸਾਹਿਬ ਤੇ ਕੇਰਵਾਲ ਸਾਹਿਬ ਤੇ ਔਰ ਸੰਦੀਪ ਪਾਠਕ ਜੀ ਤੇ ਕਿ ਮੈਂ ਕਦੀ ਵੀ ਪਾਰਟੀ ਕੋਲ ਨਾ ਕੋਈ ਅਹੁਦਾ ਮੰਗਣ ਜਾਣਾ ਨਾ ਮੈਂ ਕਦੀ ਪਾਰਟੀ ਕੋ ਕੋ ਟਿਕਟ ਮੰਗਦਾ ਪਾਰਟੀ ਹਮੇਸ਼ਾ ਹੀ ਮੈਨੂੰ ਮਾਨ ਬਖਸ਼ਦੀ ਆ ਤੇ ਮੈਂ ਹਮੇਸ਼ਾ ਹੀ ਪਾਰਟੀ ਦਿਆਂ ਆਸਾਂ ਤੇ ਜਿਹੜਾ ਖੜਾ ਉੱਤਣ ਦੀ ਕੋਸ਼ਿਸ਼ ਕਰਦਾ ਮੈਨੂੰ ਮੈਂ ਥੋੜੇ ਹੀ ਬਾਬਾ ਬੁੱਢਾ ਸਾਹਿਬ ਜੀ ਕੋ ਅਸ਼ੀਰਵਾਦ ਲੈ ਕੇ ਆਇਆ ਲਾਜ਼ਮੀ ਹੀ ਮੈਂ ਪਾਰਟੀ ਦਾ ਸਿਰ ਉੱਚਾ ਕਰੂੰਗਾ ਔਰ ਇਹ ਲੋਕ ਸਭਾ ਦੀ ਸੀਟ ਜਿੱਤ ਕੇ ਮੈਂ ਆਪਣੇ ਤਿੰਨਾਂ ਆਗੂਆਂ ਅਰਵਿੰਦ ਕੇਰਿਵਾਲ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਤੇ ਡਾਕਟਰ ਸੰਦੀਪ ਪਾਟਕ ਜੀ ਦੀ ਛੋਲੀ ਦੇ ਵਿੱਚ ਪਾਉਂਗਾ ਮੈਂ ਅਮਰਸਰੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਓ ਅੰਮ੍ਰਿਤਸਰ ਦੀ ਪੁੱਤ ਤਰਤੀ ਗੁਰੂ ਅਮਰਦਾਸ ਦੀ ਨਗਰੀ ਜਿਹੜੀ ਆ ਇਹ ਸਮਗਰੀ ਦਾ ਝੰਡਾ ਬੁਲੰਦ ਕਰਨਾ ਦੁਨੀਆ ਦੇ ਵਿੱਚ ਪੂਰੇ ਦੇਸ਼ਾਂ-ਵਿਦੇਸ਼ਾਂ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਪੰਜਾਬ ਦੇ ਪੰਜਾਬ ਦੀ ਅਤੇ ਅੰਮ੍ਰਿਤਸਰ ਦੀ ਇੱਕ ਆਵਾਜ਼ ਜਿਹੜੀ ਆ ਉਹ ਲੋਕ ਸਭਾ ਦੇ ਵਿੱਚ ਠਾਹੂੰਗਾ ਪੰਜਾਬ ਦੇ ਮੁੱਦਿਆਂ ਨੂੰ ਅੰਮ੍ਰਿਤਸਰ ਦੀ ਇਸ ਪੁੱਤ ਨਗਰੀ ਨੂੰ ਜਿਹੜੀਆਂ ਸਮੱਸਿਆਵਾਂ ਇਹ ਦੂਰ ਕਰਨ ਦੇ ਵਿੱਚ ਮੈਂ ਇੱਕ ਵੱਡਾ ਸੰਘਰਸ਼ ਦਿੱਲੀ ਦੀ ਲੋਕ ਸਭਾ ਦੇ ਵਿੱਚ ਕਰੂੰਗਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ